ਮੀਂਹ ਦੇ ਬੜੇ, ਅੱਜ ਤਾਂ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਦੁਆਬਾ ਕੰਢੀ ਇਲਾਕੇ 'ਚ। ਤੁਹਾਡੇ ਇਲਾਕਿਆਂ ਦਾ ਵੀ ਹਾਲ ਤਕਰੀਬਨ ਇਸੇ ਤਰ੍ਹਾਂ ਦਾ ਹੋਊਗਾ। ਆ ਹਿਮਾਚਲ ਤੋਂ ਆਉਣੇ ਵਾਲਾ ਪਾਣੀ ਆ, ਸਿੱਧਾ ਆ ਕੇ ਸਾਡੇ ਸਾਡੇ ਆ ਖੇਤ ਦੀ ਧੈੜੇ ਦੀ ਵੱਟ ਦੇ ਉੱਪਰ ਆ ਕੇ ਵੱਜਦਾ। ਇਹ ਇੱਕ ਕੰਢੀ ਨਹਿਰ ਵਾ ਸਾਡੇ ਕੋਲ, ਉਹਦਾ ਇੱਕ ਸੈਫਨ ਬਹੁਤ ਗਲਤ ਬਣਾਤਾ ਆ, ਹੋਣਾ ਤਾਂ ਉੱਪਰੋਂ ਚਾਹੀਦਾ। ਇੱਕ ਪੜ੍ਹੇ ਲਿਖੇ ਮੂਰਖ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਨੇ ਉਹ ਸੈਫਨ ਥੱਲਿਓਂ ਉੱਪਰੋਂ ਬਣਾਉਣ ਦੇ ਬਜਾਏ ਥੱਲਿਓਂ ਬਣਾਤਾ ਆ। ਸਾਰਾ ਇਹ ਪਾਣੀ ਉਹਦੀ ਵਜ੍ਹਾ ਦੇ ਨਾਲ ਸਾਡੇ ਆ ਪਿਛਲੇ ਤਿੰਨਾਂ ਸਾਲਾਂ ਤੋਂ ਆ ਕੇ ਖੇਤ ਵੱਜਣ ਲੱਗਾ। ਆਹ ਪਾਣੀ ਆਉਣ ਦੇ ਨਾਲ ਤਿੰਨ ਸੌ ਖੇਤ ਦਾ ਨੁਕਸਾਨ ਹੁੰਦਾ ਜੇ ਇੱਥੋਂ ਪਾਣੀ ਟੁੱਟ ਜਾਂਦਾ। ਸਰਕਾਰਾਂ ਸੋਚ ਹੀ ਨਹੀਂ ਰਹੀਆਂ ਇਹਦੇ ਇਹਦੇ ਬਾਰੇ ਕੁਛ ਵੀ, ਤੇ ਕਿਸਾਨ ਭਰਾ ਇੱਕ ਵਾਰੀ ਤਾਂ ਕਰਜ਼ੇ ਦੀ ਲਪੇਟ ਦੇ ਵਿੱਚ ਆਇਆ ਵਾ ਤੇ ਉਹ ਕਿੱਦਾਂ ਸਰੱਗੀ ਦੇ ਵਿੱਚ ਆਊਗਾ। ਕਿਸਾ- ਕਿਸਾਨਾਂ ਨਾਲ ਸਰਕਾਰ ਨੇ ਸੋਚਿਆ ਵਾ ਆ ਕਿਸਾਨਾਂ ਨੂੰ ਤਾਂ ਡੋਬਣਾ ਆ। ਮੈਂ ਸਵੇਰ ਦਾ ਆ ਕੇ ਮੀਂਹ ਦੇ ਵਿੱਚ ਇੱਥੇ ਬੈਠਾ ਆ, ਇੰਨਾ ਬੁਰਾ ਹਾਲ ਵਾ, ਪਾਣੀ ਆ ਕੇ ਆ ਦੇ ਲਓ ਵੀ ਭਰਿਆ ਪਿਆ ਸਾਰੇ ਪਾਸੇ ਪਾਣੀ। ਇਹ ਹਿਮਾਚਲ ਜਿਹੜੇ ਕਰੈਚਰ ਲੱਗੇ ਹੋਆ ਨਾ ਜੀਜੋਂ ਦੇ ਨਾਲ ਨਾਲ, ਇਹਨੇ ਕੋਈ ਪਹਾੜ ਨਹੀਂ ਛੱਡਿਆ ਜਿਹੜਾ ਨਹੀਂ ਪੱਟਿਆ ਹੋਊਗਾ। ਸਾਰੇ ਪਹਾੜ ਪੱਟ ਪੱਟ ਰੱਖ ਕੇ ਰੱਖ ਦਿੱਤੇ। ਪਿਛਲੇ ਤਿੰਨਾਂ ਸਾਲਾਂ ਤੋਂ ਪਾਣੀ ਇੰਨਾ ਜ਼ਿਆਦਾ ਆਉਣ ਲੱਗ ਪਿਆ ਤੇ ਬਹੁਤ ਜ਼ਿਆਦਾ ਕਿਸਾਨ ਭਰਾਵਾਂ ਦਾ ਸਾਰਿਆਂ ਦਾ ਨੁਕਸਾਨ ਹੁੰਦਾ। ਸਰਕਾਰ ਨੇ ਤਾਂ ਸਾਨੂੰ ਡੋਬਣਾ ਹੀ ਲਿਆ ਆ। ਸਾਰੇ ਪਾਸੇ ਤਬਾਹੀ ਹੋ ਗਈ, ਬਹੁਤ ਬੁਰਾ ਹਾਲ ਆ।
ਤਬਾਹੀ ਤਬਾਹੀ ਤਬਾਹੀ।
ਭਈਆ, ਗੇਟ ਟੁੱਟ ਗਏ।
ਆਖ ਦਿੱਤਾ ਪਿੱਲਰ ਅੱਜ ਦਾ ਟੁੱਟ ਗਿਆ, ਸਾਰੇ ਨਵੇਂ ਸਿਰੇ ਕੰਮ ਪੈ ਜਾਂਦਾ, ਸਾਰਾ ਜਾਲ ਖੋਲ੍ਹਣਾ ਪੈਣਾ ਪਹਿਲਾਂ।
ਨਵੇਂ ਸਿਰੋਂ ਜਾਲ ਰੱਦੀ ਹੋ ਗਿਆ ਦੁਬਾਰਾ, ਫੇਰ ਦੁਬਾਰਾ ਕੱਟ ਵੱਢ ਕਰਨੀ ਪੈਣੀ ਇਹਦੀ।
ਹਾਂ,
ਚਲੀਏ ਹੁਣ, ਚਲੀਏ ਚਰਨੇ ਵਾਲਾ ਦੇਖੀਏ ਹੁਣ ਕੀ ਹਾਲ ਬਣਿਆ ਮੋਰੇ। ਮਾਮੇ ਹੋਣਾ ਦੇ ਵਿੱਚੋਂ ਹੈਂ। ਉਹ ਚਰਨੇ ਵਾਲੀ ਤਾਂ ਚੱਲਦੀ ਹੋਣੀ ਕਿਉਂਕਿ ਆਹ ਪਾਣੀ।
ਵਾਹਿਗੁਰੂ ਵਾਹਿਗੁਰੂ। ਹਿਮਾਚਲ ਤੋਂ ਆਉਣ ਵਾਲਾ ਪਾਣੀ ਬਹੁਤ ਮਾਤਰਾ 'ਚ ਆਇਆ ਵੇ ਅੱਜ ਵੀ। ਬਹੁਤ ਪਾਣੀ ਬਹੁਤ ਤੇਜ਼ ਚੱਲਦਾ ਅੱਜ ਵੀ, ਖੇਤਾਂ ਦੇ ਖੇਤ ਭਰੇ ਚੱਲਦੇ ਪਾਣੀ ਨਾਲ। ਬਹੁਤ ਨੁਕਸਾਨ ਹੋਇਆ ਇਸ ਵਾਰ ਮੀਂਹ ਦੇ ਨਾਲ, ਬਹੁਤ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੈ ਇਸ ਵਾਰ ਕਿਸਾਨਾਂ ਦਾ, ਸਾਰੇ ਕਿਸਾਨ ਭਰਾਵਾਂ ਦਾ। ਐਵੇਂ ਸਵੇਰ ਦਾ ਆ ਕੇ ਮੀਂਹ ਦੇ ਵਿੱਚ ਹੀ ਬੈਠਾ, ਬੜੀ ਔਖੀ ਆ ਖੇਤੀ ਕਰਨੀ। ਪ੍ਰਸ਼ਾਸਨ ਵੀ ਨਹੀਂ ਸਾਥ ਦੇ ਰਿਹਾ ਨਾ। ਖੱਡਾਂ ਦੀ ਜੇ ਸਫਾਈ ਜੇਕਰ ਪਹਿਲੇ ਹੋ ਜਾਵੇ ਮੀਂਹ ਆਉਣ ਤੇ ਪਹਿਲਾਂ, ਤਾਂ ਇੰਨਾ ਨੁਕਸਾਨ ਹੋਣ ਤੇ ਕਿਸਾਨ ਭਰਾਵਾਂ ਦਾ ਬਚ ਸਕਦਾ। ਪਰ ਸਰਕਾਰਾਂ ਨੇ ਕਿੱਥੇ ਸੋਚਣਾ, ਸਰਕਾਰਾਂ ਤਾਂ ਸਾਨੂੰ ਡੋਬਣਾ ਹੀ ਚਾਹੁੰਦੀਆਂ, ਸਰਕਾਰਾਂ ਤਾਂ ਸਾਨੂੰ ਡੋਬਣਾ ਹੀ ਚਾਹੁੰਦੀਆਂ, ਕਿਸਾਨਾਂ ਨੂੰ ਜ਼ਮੀਨਾਂ ਬੜੇ ਬੜੇ ਘਰਾਣਿਆਂ ਨੂੰ ਦੇਣੀਆਂ ਚਾਹੁੰਦੀਆਂ। ਬਹੁਤ ਪਾਣੀ ਆਇਆ ਵੇ ਹਿਮਾਚਲ ਤੋਂ। ਆ ਸੈਫਨ ਨਹਿਰ ਦੇ ਉੱਪਰੀਆਂ ਹੋਣਾ ਚਾਹੀਦਾ ਸਾ, ਥੱਲੇ ਚੀਆਂ ਬਣਾਤਾ ਕੰਢੀ ਨਹਿਰ ਦਾ। ਪੜ੍ਹੇ ਲਿਖੇ ਮੂਰਖਾਂ ਦਾ ਕੰਮ ਆ ਇਹ। ਜੇ ਸੈਫਨ ਉੱਪਰੀਆਂ ਹੁੰਦਾ ਕੰਢੀ ਨਹਿਰ ਦਾ ਤਾਂ ਘੱਟ ਨੁਕਸਾਨ ਹੋਣਾ ਸਾ, ਬਹੁਤ ਨੁਕਸਾਨ ਹੁੰਦਾ ਇਸ ਸੈਫਨ ਦੇ ਕਰਕੇ। ਪਿੱਛੋਂ ਰੇਤਾ ਆ ਕੇ ਭਰਦਾ, ਪਤਾ ਨਹੀਂ ਤਾਂ ਪੜ੍ਹੇ ਲਿਖਿਆਂ ਨੂੰ ਪਤਾ ਨਹੀਂ, ਕਿਤਾਬਾਂ 'ਚ ਪੜ੍ਹਾਈ ਜਾਂਦੇ ਆ। ਜੇ ਹਕੀਕਤ 'ਚ ਇੱਥੇ ਕਿਸੇ ਨੂੰ ਪੁੱਛਿਆ ਹੁੰਦਾ ਸਿਆਣੇ ਬਜ਼ੁਰਗ ਨੂੰ ਤਾਂ ਇੰਨਾ ਨੁਕਸਾਨ ਨਾ ਹੁੰਦਾ ਕਿਸਾਨ ਭਰਾਵਾਂ ਦਾ। ਬਹੁਤ ਪਾਣੀ ਚੱਲ ਰਿਹਾ ਵੇ ਸਵੇਰ ਦਾ ਹਿਮਾਚਲ ਤੋਂ। ਹਿਮਾਚਲ ਦੇ ਵਿੱਚ ਪਹਾੜਾਂ ਦਾ ਜਿੰਨਾ ਮੀਂਹ ਵਧੀ ਜਾਂਦਾ ਪਹਾੜਾਂ ਦੇ ਵਿੱਚ, ਜੇਜੋਂ ਦੇ ਨਾਲ ਲੱਗਦੇ ਗੱਜਰ ਮਦੂਦ, ਉਨਾ ਹੀ ਪਾਣੀ ਇੱਧਰ ਵਧੀ ਜਾਂਦਾ ਸਾਡੇ ਸਾਡੇ ਪਿੰਡਾਂ ਨੂੰ ਥੱਲੇ ਨੂੰ। ਬਹੁਤ ਨੁਕਸਾਨ ਹੋ ਰਿਹਾ ਪਾਣੀ ਦੇ ਨਾਲ। ਹੋਰ ਵੀਡੀਓ ਬਹੁਤ ਦੇਖੀ ਐਤਕੀ ਥੱਲੇ ਸੁਲਤਾਨਪੁਰ ਇਲਾਕੇ ਦੇ, ਸੁਲਤਾਨਪੁਰ ਲੋਧੀਆਂ ਮਾਰੇ ਦੇ ਉੱਥੇ ਇਲਾਕੇ ਦੇ ਹੋਰ ਕਾਫੀ ਪਿੰਡਾਂ ਦੀਆਂ ਵੀਡੀਓ ਦੇਖੀਆਂ, ਲੋਕਾਂ ਦਾ ਬਹੁਤ ਬੁਰਾ ਹਾਲ ਵਾ। ਸਰਕਾਰ ਗੌਰ ਨਹੀਂ ਕਰ ਰਹੀ ਇਹਨਾਂ ਚੀਜ਼ਾਂ ਵੱਲ ਵੀ ਬੰਨ੍ਹ ਵਗੈਰਾ ਜੇ ਪਹਿਲੇ ਬਣਾਏ ਜਾਣ ਤਾਂ ਕਿ ਕਿਸੇ ਦਾ ਬਚਾਅ ਹੋ ਸਕੇ। ਬੜੀ ਮੁਸ਼ਕਲ ਦੇ ਨਾਲ ਘਰ ਬਣਦੇ, ਇੱਕ ਵਾਰੀ ਘਰਾਂ ਦੇ ਵਿੱਚ ਪਾਣੀ ਵੜ ਗਿਆ, ਬਹੁਤ ਬੁਰਾ ਹਾਲ ਵਾ। ਆ ਇੱਕ ਆ ਕੰਢੀ ਨਹਿਰ ਤੇ ਸੈਫਨ ਵਾ, ਸੈਫਨ ਦੀ ਗਲਤੀ ਕਰਕੇ ਸੈਫਨ ਜੇ ਉੱਪਰੋਂ ਬਣ ਜਾਵੇ, ਸਰਕਾਰ ਨੂੰ ਕਈ ਵਾਰੀ ਬੇਨਤੀ ਕੀਤੀ ਪਰ ਸਰਕਾਰ ਗੌਰ ਹੀ ਨਹੀਂ ਕਰ ਰਹੀ ਇਸ ਵੱਲ। ਨਹਿਰ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਵੀ ਇਹ ਬਣਾ ਦਿਓ ਵੀ ਸਾਡਾ ਤਿੰਨ ਸੌ ਖੇਤ ਦਾ ਨੁਕਸਾਨ ਬਹੁਤ ਹੁੰਦਾ, ਪਰ ਸਰਕਾਰ ਸੋਚਦੀ ਨਹੀਂ ਪਈ ਇਹਦੇ ਬਾਰੇ। ਬਹੁਤ ਜ਼ਿਆਦਾ ਪਾਣੀ, ਬਹੁਤ ਕਿਸਾਨ ਭਰਾਵਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਖੇਤਾਂ ਦੇ ਖੇਤ ਹੜ੍ਹ ਗਏ ਅੱਜ ਵਾਲੇ ਪਾਣੀ ਦੇ ਨਾਲ, ਭਰੇ ਪਏ ਆ ਖੇਤਾਂ ਦੇ ਖੇਤ ਪਾਣੀ ਦੇ ਨਾਲ।
ਵਾਹਿਗੁਰੂ ਭਲੀ ਕਰੀ ਵਾਹਿਗੁਰੂ। ਪਰ ਸਾਡੇ ਲੋਕਾਂ ਨੇ ਖੱਡਾਂ ਵੀ ਨਹੀਂ ਛੱਡੀਆਂ ਨਾ। ਜੇ ਖੱਡਾਂ ਦੇ ਰਾਹ ਛੱਡੇ ਹੁੰਦੇ ਤਾਂ ਐਦਾਂ ਹਰ ਇੱਕ ਦੇ ਖੇਤ ਦਾ ਨੁਕਸਾਨ ਨਹੀਂ ਹੋਣਾ ਸੀਗਾ, ਫਿਰ ਪਾਣੀ ਖੱਡਾਂ ਦੇ ਵਿੱਚ ਪੈ ਕੇ ਲੰਘ ਜਾਣਾ ਸੀਗਾ। ਪਰ ਸਾਡੇ ਲੋਕਾਂ ਨੇ, ਕੁਝ ਕੁ ਲਾਲਚੀ ਲੋਕਾਂ ਨੇ ਖੱਡਾਂ ਪੂਰ ਦਿੱਤੀਆਂ। ਉਹ ਖੱਡਾਂ ਪੂਰ ਹੋਣ ਦੇ ਕਰਕੇ ਸਾਰੇ ਖੇਤਾਂ ਦਾ ਦੋ ਤਿੰਨ ਸੌ ਖੇਤ ਦਾ ਨੁਕਸਾਨ ਹੁੰਦਾ ਇਸ ਪਾਣੀ ਦੇ ਨਾਲ। ਸਗੋਂ ਖੱਡ ਦੇ ਵਿੱਚ ਇਹ ਪਾਣੀ ਵਹਿ ਕੇ ਚੱਲ ਜਾਣਾ। ਆ ਜਿੱਦਾਂ ਪਿੰਡਾਂ ਦੇ ਵਿੱਚ ਸੈਫਨ ਬਣੇ ਹੋ, ਬਹੁਤ ਨੀਵੇਂ ਖੱਡਾਂ ਦੇ ਕਰਕੇ ਇਹਨਾਂ 'ਚ ਪਾਣੀ ਬਹੁਤ ਜ਼ਿਆਦਾ ਅੱਜ ਆਇਆ। ਜੇ ਇਹਨਾਂ ਦੇ ਉੱਪਰੀਆਂ ਪੁਲ ਬਣ ਜਾਵੇ ਤਾਂ ਮੇਰਾ ਆਪਣਾ ਮੇਰੇ ਦਿਮਾਗ 'ਚ ਇਹ ਜਿੱਦਾਂ ਆਈ ਗੱਲ ਵੀ ਜੇ ਇਹਨਾਂ ਦੇ ਉੱਪਰੀਆਂ ਪੁਲ ਹੋਵੇ ਤਾਂ ਚੰਗਾ ਰਹੂਗਾ। ਪਿੰਡਾਂ ਦੇ ਸਰਪੰਚਾਂ ਨੂੰ ਖਾਸ ਕਰਕੇ ਬੇਨਤੀ ਆ ਵੀ ਸਰਕਾਰ ਨੂੰ ਇਹਦੇ ਬਾਰੇ ਦੱਸੋ ਵੀ ਭਾਈ ਸਾਨੂੰ ਉੱਪਰੀਆਂ ਪੁਲ ਬਣਾ ਕੇ ਦਿਓ ਤਾਂ ਕਿ ਮੀਂਹ ਪੈਂਦੇ ਦੇ ਵਿੱਚ ਸਾਨੂੰ ਲੰਘਣ 'ਚ ਕੋਈ ਵੀ ਦਿੱਕਤ ਨਾ ਆਵੇ। ਇਹਦੇ 'ਚ ਤਾਂ ਮੋਟਰਸਾਈਕਲ ਵਾਲਾ ਉੱਦੇ ਹੜ੍ਹ ਜਾਊਗਾ, ਇੰਨਾ ਬੁਰਾ ਹਾਲ ਹੋਇਆ, ਇੰਨਾ ਪਾਣੀ ਤੇਜ਼ ਵਾ। ਉਹ ਨਿਆਣੇ ਨੇ ਵਿਚਾਰੇ ਨੇ ਕਿਤੇ ਪੜ੍ਹਨ ਜਾਣਾ ਜ਼ਰੂਰੀ, ਟਿਊਸ਼ਨ ਤੇ ਜਾਣਾ, ਉਹ ਵਿਚਾਰਾ ਉਹ ਵਿੱਚੀਆਂ ਲੰਘਣ ਲੱਗਾ ਆ, ਤਾਂ ਵੀ ਉਹ ਡਰਦਾ ਡਰਦਾ ਵਿਚਾਰਾ ਲੰਘਣ ਲੱਗਾ ਸਫੈਦਿਆਂ ਦੇ ਵਿੱਚ। ਉਹ ਦੇਖੋ ਨਿਆਣਾ ਵਿਚਾਰਾ ਛੋਟਾ ਬੱਚਾ ਲੰਘਣ ਲੱਗਾ, ਕਿੰਨਾ ਕਿੰਨਾ ਰਿਸਕ ਲੈ ਕੇ ਲੰਘਣ ਲੱਗਾ ਵਿੱਚੀਆਂ। ਜੇ ਇਹਦੇ ਉੱਪਰੀਆਂ ਪੁਲ ਹੋਵੇ, ਉਹ ਸਬਜ਼ੀ ਵਾਲਾ ਵਿਚਾਰਾ ਖੜਾ ਆ ਇੱਦੇ ਉਡੀਕਦਾ ਵੀ ਪਾਣੀ ਕਿਹੜੇ ਵੇਲੇ ਘਟੇ ਤਾਂ ਵਿੱਚੀਆਂ ਲੰਘਾਂ।